ਜਦੋਂ ਸਾਡੇ ਹਿੰਦੁਸਤਾਨ ਤੇ ਮੀਰ ਕਾਸਮ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ, ਮੁਹੰਮਦ ਗਜ਼ਨਵੀ ਵਰਗੇ ਹਮਲਾਵਰਾਂ ਨੇ ਸਾਡੇ ਦੇਸ਼ ਤੇ ਹਮਲੇ ਕੀਤੇ, ਇਹਨਾਂ ਨੇ ਸਾਡੀਆਂ ਬੀਬੀਆਂ ਦੀ ਬਹੁਤ ਵੱਡੀ ਤਾਦਾਦ 'ਚ ਬੇਪਤੀ ਕੀਤੀ। ਇਹ ਅੱਜ ਵੀ ਪਾਕਿਸਤਾਨ ਦੀ ਸਰਕਾਰ ਦੇ ਹੀਰੋ ਨੇ ਤੇ ਇਹਨਾਂ ਦੇ ਵਿਰੋਧੀ ਸਾਡੇ ਸਿੱਖ ਹੀਰੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਹਾਂ ਸਰਦਾਰ ਹਰੀ ਸਿੰਘ ਨਲਵਾ, ਸਰਦਾਰ ਚੜ੍ਹਤ ਸਿੰਘ ਵਰਗੇ ਜਿਹੜੇ ਸਾਡੇ ਹੀਰੋ ਨੇ ਖੜ੍ਹੇ ਹੋਏ, ਜਿਨ੍ਹਾਂ ਨੇ ਸਾਡੀਆਂ ਬੀਬੀਆਂ ਵਾਪਸ ਲਿਆਂਦੀਆਂ। ਇਹ ਮਨਾਂ ਦੇ ਵਿੱਚ ਪਈ ਉਹ ਦਰਾਰ ਏ ਜਿਹੜੀ ਅੱਜ ਸਾਡੇ 'ਚ ਅਜੇ ਵੀ ਮੌਜੂਦ ਏ। ਅੱਜ ਵੀ ਸਾਡੀਆਂ ਬੀਬੀਆਂ ਜਿਹੜੀਆਂ ਜਥੇ 'ਚ ਗਈਆਂ, ਉੱਧਰ ਰਹਿ ਜਾਂਦੀਆਂ ਨੇ, ਸਾਨੂੰ ਉਹ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ ਜੋ ਭੁਲਾਇਆਂ ਵੀ ਨਹੀਂ ਭੁੱਲਦੀਆਂ। ਇਹ ਇਕੱਲੇ ਸਾਡੇ ਮਨਾਂ ਦੀਆਂ ਨਹੀਂ, ਇਹ ਸਾਡੇ ਪੰਜਾਬ 'ਚ ਪਈਆਂ ਲਕੀਰਾਂ।